ਭਾਈ, ਦਰਅਸਲ ਨਾ ਸੱਤ ਬੇਟੇ ਸੀ ਅੱਗੇ।
ਸ਼ੁਕਰ, ਮਾਸ਼ਾਅੱਲਾ ਵੀ ਕਹੀ ਦਾ।
ਤੇ ਮੈਂ ਕਿਹਾ ਜੀ ਇੱਕ ਅੱਲਾ ਧੀ ਵੀ ਦੇ ਦੇ, ਲੇਕਿਨ ਫੇਰ ਹਾਂਜੀ, ਫੇਰ ਬੇਟਾ ਹੋ ਗਿਆ ਜੀ, ਹੁਣ ਨਵਾਂ ਆ ਗਿਆ ਬੇਟਾ ਫੇਰ।
ਧੀਆਂ ਰਹਿਮਤ ਹੁੰਦੀ ਐ। ਉਹ ਯਾਰ, ਅੱਠ ਮੁੰਡੇ ਹੋ ਗਏ, ਹੋਰ ਕਿੰਨੇ ਕੁ ਲੈਣੇ? ਤੂੰ ਕਿਸੇ ਮੁਲਕ ਤੇ ਹਮਲਾ ਕਰਨਾ ਚਾਹੁੰਦਾ?
ਉਹਦਾ ਨਾਮ ਹੈ, ਤੁਸੀਂ ਫਿਲਹਾਲ ਦਰਜ ਤੇ ਕਰੋ ਨਾ, ਲਿਖੋ ਅੱਲਾ ਦਿੱਤਾ।
ਹੈਂ?
ਹਾਂਜੀ।
ਅੱਲਾ ਦਿੱਤਾ?
ਹਾਂਜੀ।
ਤੇ ਪਹਿਲੇ ਜਿਹੜੇ ਉਹ ਪੀਰਾਂ ਦਿੱਤੇ ਆ?
ਨਹੀਂ, ਉਹ
ਉਹ ਪੀਰਾਂ ਨੇ ਦਿੱਤੇ? ਕਾਰੋਬਾਰ ਹੈ ਕੋਈ ਨਹੀਂ, ਮਹਿੰਗਾਈ ਉਹ ਆ, ਡਾਲਰ ਉੱਤੇ ਜਾ ਰਿਹਾ, ਕੋਈ ਮੁਲਕ ਦੇ ਹਾਲਾਤ ਤੇ ਕੁਛ ਰਹਿਮ ਕਰ ਲਓ ਯਾਰ। ਇਸ ਮੁਲਕ ਨੇ ਤੁਹਾਨੂੰ ਕੀ ਕੀ ਨਹੀਂ ਦਿੱਤਾ ਤੇ ਤੁਸੀਂ ਕੀ ਦੇ ਰਹੇ ਓ?
ਬੱਚੇ ਜੀ, ਅੱਠ ਬੱਚੇ।
ਜਾ, ਬੱਚੇ ਅੱਠ ਦੇ ਰਿਹਾ ਤੂੰ।
ਆ ਮਾਸੀ, ਅਫਸਰਾਂ ਨਾਲ ਗੱਲ ਕਰ ਲਓ, ਭੱਟੀ ਸਾਹਿਬ ਵੀ ਬੈਠੇ ਆ।
ਇਹ ਤੇ ਉਹ ਤੁਹਾਡੀ ਸ਼ਨਾਖਤੀ ਕਾਰਡ ਦੀ ਕਾਪੀ ਚਾਹੀਦੀ ਸੀਗੀ। ਹੈਂ? ਉਹ ਕਹਿੰਦੀ ਮੈਂ ਨਹੀਂ ਦੇਣੀ, ਪਹਿਲੇ ਮੇਰੇ ਪੈਸੇ ਦੇਵੇ। ਕਿੰਨੇ ਪੈਸੇ ਇਹਦੇ ਵੱਲ?
ਉਹ ਖਾਲਾ, ਅਗਲੇ ਮੁੰਡੇ ਤੇ ਦੇ ਦਾਂਗਾ।
ਲੈ। ਓਏ ਹੋਏ ਹੋਏ, ਉਹ ਤੇ ਗੰਦੀਆਂ ਗਾਲਾਂ ਕੱਢ ਰਹੀ ਤੈਨੂੰ।